ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ, ਸਾਰੇ ਦੁੱਖੜੇ ਦੂਰ ਕਰਨੇ, ਕੋਈ ਵੀ ਕੰਮ ਕਰਨਾ। ਫਿਰ ਮਹਾਰਾਜ ਕਹਿੰਦੇ ਅੰਗੀਕਾਰ ਉਹ ਕਰੇ, ਮਨਜ਼ੂਰ ਕਰਦਾ ਇਸ ਤੇਰੀ ਗੱਲ ਨੂੰ, ਕਾਰਜ ਸਭ ਸਵਾਰਨਾ, ਤੇਰੇ ਸਾਰੇ ਕਾਰਜ ਸਵਾਰਨੇ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਗੁ ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ, ਕਾ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ, ਕਹੈ ਨਾਨਕ ਮਨ ਮੇਰੇ ਤੂੰ ਸਦਾ ਰਹੋ ਹਰ ਨਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣੀ ਵੀਡੀਓ ਦੇਖਦੇ ਆ ਵੀਰਾਂ ਭਰਾਵਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਗੁਰਦੁਆਰਾ ਸਾਹਿਬ ਤੇ ਦਰਸ਼ਨ ਵੇਲੇ ਕਰ ਲਏ ਆ। ਰਾਤ ਗੁਰਦੁਆਰਾ ਸਾਹਿਬ ਰਹੇ ਸੀ ਸਿੰਘ ਸਭਾ, ਤੇ ਇੱਥੋਂ ਦੀ ਹੁਣ ਆਪਾਂ ਅੱਗੇ ਨੂੰ ਚਾਲੇ ਪਾਉਣ ਲੱਗੇ ਆ ਸੀਕਰ। ਤੇ ਚੂਰੂ ਰਾਤ ਰਹੇ ਸੀਗੇ ਗੁਰਦੁਆਰਾ ਸਿੰਘ ਸਭਾ, ਹੁਣ ਇੱਥੋਂ ਦੀ ਆਪਣਾ ਸਫ਼ਰ ਅਗਲਾ ਹੈਗਾ ਹੈ ਸੀਕਰ, ਇੱਥੋਂ ਹੀ ਲਗਭਗ ਨੱਬੇ ਕਿਲੋਮੀਟਰ। ਜਿਸ ਗੁਰਦੁਆਰਾ ਸਾਹਿਬ ਤੇ ਰਹੇ ਸੀਗੇ, ਹੁਣ ਬਾਬਾ ਜੀ ਨੇ ਬਹੁਤ ਮਾਨ ਸਨਮਾਨ ਕੀਤਾ, ਮਾਨ ਬਹੁਤ ਮਾਣ ਆਨੰਦ ਆ ਗਿਆ ਜੀ, ਲੰਗਰ ਪਾਣੀ ਛਕਾਇਆ। ਤੇ ਬਾਬਾ ਜੀ ਹਜੇ ਕੀ ਕਹਿੰਦੇ ਆ, ਉਹਨਾਂ ਦੀ ਉਮਰ ਬਹੁਤ ਜ਼ਿਆਦਾ ਹੋ ਗਈ ਸੀ, ਸਿਆਣੇ ਹੋ ਗਏ ਸੀਗੇ। ਤੇ ਬਾਬਾ ਜੀ ਦੀ ਉਮਰ ਬਹੁਤ ਹੋ ਗਈ ਸੀ, ਸਿਆਣੇ ਹੋ ਗਏ, ਫਿਰ ਵੀ ਉਹਨਾਂ ਨੇ ਸਾਨੂੰ ਲੰਗਰ ਪਾਣੀ ਛਕਾਇਆ। ਮੈਂ ਕਿਹਾ ਵੀ ਬਾਬਾ ਜੀ ਅਸੀਂ ਨਾਲ ਕਰਾ ਦਿੰਦੇ, ਕਹਿੰਦਾ ਨਹੀਂ ਤੁਸੀਂ ਬੈਠੋ ਲੰਗਰ ਛਕੋ, ਮੇਰਾ ਕੰਮ ਆ ਆ ਸੇਵਾ ਕਰਨੀ। ਤੇ ਦੁੱਧ ਵੀ ਲਿਆਉਣ ਨੂੰ ਕਿਹਾ, ਮੈਂ ਬਾਬਾ ਜੀ ਕਹਿੰਦਾ ਨਹੀਂ ਦੁੱਧ ਵੀ ਮੈਂ ਹੀ ਪਿਲਾਊਂਗਾ, ਸਾਰਾ ਕੰਮ ਮੇਰਾ ਆ, ਕੋਈ ਗੱਲ ਨਹੀਂ। ਤੇ ਇੰਨੇ ਸਿਆਣੇ ਹੋ ਗਏ ਫਿਰ ਵੀ ਬਾਬਾ ਜੀ ਨੇ ਸਾਡਾ ਬਹੁਤ ਉਹ ਕੀਤਾ। ਤੇ ਹੁਣ ਇੱਥੋਂ ਦੀ ਹੁਣ ਆਪਾਂ ਅੱਗੇ ਨੂੰ ਪਾਉਣ ਲੱਗੇ ਆ ਚਾਲੇ, ਤੇ ਮਿਲੇ ਤੁਹਾਨੂੰ ਨਾਲ ਨਾਲ ਜਿੱਥੇ ਜਿੱਥੇ ਰੁਕਦੇ ਆ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਵਾਂਗੇ ਕਿੱਥੇ ਪਹੁੰਚ ਗਏ, ਠੀਕ ਹੈ ਜੀ। ਬਾਕੀ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਓ। ਪਾਈਏ ਚਾਲੇ ਸੀਕਰ ਵੱਲ ਨੂੰ। ਇੱਥੋਂ ਦੀ ਇਸ ਟਾਈਮ ਆਪਾਂ ਰਾਜਸਥਾਨ ਦੇ ਵਿੱਚ ਹੀ ਆ, ਤੇ ਚੂਰੂ ਦੇ ਨਾਲ ਹੀ ਤਿੰਨ ਸੌ ਮੀਟਰ ਅੰਦਰ ਗੁਰਦੁਆਰਾ ਸਾਹਿਬ ਹੈਗਾ ਸਿੰਘ ਸਭਾ, ਤੇ ਚੌਂਕ ਦੇ ਵਿੱਚ ਹੀ ਆ। ਜਿਹੜਾ ਵੀ ਵੀਰ ਆਉਂਦਾ ਆ, ਜਿਹੜਾ ਵੀ ਸਾਡੇ ਵੀਰ ਆਉਂਦਾ ਆ, ਜਿਹਨੇ ਰਾਤ ਰਹਿਣਾ ਹੋਵੇ ਤੇ ਰਾਤ ਦਾ ਪ੍ਰਬੰਧ ਗੁਰਦੁਆਰਾ ਸਾਹਿਬ ਹੈਗਾ ਆ, ਗੁਰਦੁਆਰਾ ਸਿੰਘ ਸਭਾ ਰੋਡ ਤੋਂ ਤਿੰਨ ਸੌ ਮੀਟਰ ਅੰਦਰ।
ਇਸ ਟਾਈਮ ਜਿੱਥੇ ਖੜੇ ਆ ਚੁਰੂ, ਇਸ ਟਾਈਮ ਖੜੇ ਆ ਪੁਲ ਦੇ ਉੱਤੇ, ਚੁਰੂ ਰਹਿ ਗਿਆ ਪਿੱਛੇ ਤੇ ਸੀਕਰ ਆਪਣਾ ਇੱਥੋਂ ਦੀ ਹੈਗਾ ਇੱਕ ਸੌ ਨਹੀਂ ਕੱਲਾ ਨੱਬੇ ਕਿਲੋਮੀਟਰ, ਇੱਕ ਸੌ ਨਹੀਂ ਕੱਲਾ ਨੱਬੇ ਕਿਲੋਮੀਟਰ ਸੀਕਰ ਤੇ ਆਪਣਾ ਚੁਰੂ ਰਹਿ ਗਿਆ ਪਿੱਛੇ। ਤੇ ਹੁਣ ਚੱਲੀ ਜਾਂਦੇ ਮਿੱਠਾ ਮਿੱਠਾ ਅੱਗੇ ਨੂੰ। ਸੀਕਰ ਦੋ ਘੱਟ ਅੱਸੀ। ਓਕੇ ਜੀ, ਪੁਲ ਤੋਂ ਉਤਰੇ ਆ, ਇੱਕੋ ਦਮ ਹੀ ਚੜਾਈ ਆ ਗਈ, ਨਾਲ ਹੀ ਏਡਾ ਵੱਡਾ ਸਪੀਡ ਬ੍ਰੇਕਰ, ਜ਼ੋਰ ਲਵਾਤਾ ਪੂਰਾ। ਵੀਰੇ ਨੇ ਤਾਂ ਲੋਈ ਕਰ ਲਈ ਇਕੱਠੀ, ਗਰਮੀ ਲੱਗਣ ਲੱਗ ਪਈ। ਆ ਜਾਓ ਫਿਰ ਹੌਲੀ ਹੌਲੀ। ਸਵੇਰੇ ਸੀਗੀ ਠੰਡ ਤੇ ਲੋਈ ਲੈ ਲਈ, ਮੈਂ ਤਾਂ ਜੈਕਟ ਪਾਈ ਸੀ, ਮੈਂ ਕਿਹਾ ਲੋੜ ਨਹੀਂ। ਥੋੜਾ ਜ਼ੋਰ ਲੱਗਿਆ, ਪੁਲ ਉਤਰ ਕੇ ਨਾਲ ਹੀ ਇੱਕੋ ਦਮ ਹੀ ਤਾਂ ਚੜਾਈ ਆ ਗਈ। ਸੀਕਰ ਆਪਣਾ ਇੱਥੋਂ ਦੀ ਅੱਸੀ ਕਿਲੋਮੀਟਰ ਆ ਸਮਝ ਲਓ, ਤੇ ਬਾਬਾ ਜੀ ਨੱਬੇ ਕਿਲੋਮੀਟਰ ਕਹਿ ਰਹੇ ਸੀਗੇ। ਤੇ ਉਹ ਉਹ ਪੁਲ ਬਣਦਾ ਪਿਆ ਸੀ, ਰੋਡ ਇੱਥੋਂ ਦੀ ਆਹ ਜਿਹੜੇ ਰੋਡ ਤੋਂ ਆਏ ਆ ਇਹ ਬੰਦ ਸੀਗਾ। ਤੇ ਆਪਾਂ ਜਦੋਂ ਦੇਖਿਆ ਉੱਥੇ ਪੁੱਛਿਆ, ਉੱਥੋਂ ਹੀ ਕਹਿੰਦੇ ਹੈਗਾ ਰੋਡ ਥੋੜਾ ਜਿਹਾ ਖੋਲਤਾ ਆ। ਤੇ ਆਪਾਂ ਫਿਰ ਉੱਧਰੋਂ ਹੀ ਨਿਕਲੇ ਦਸ ਕਿਲੋਮੀਟਰ ਦਾ, ਅੱਗੇ ਆ ਗਏ ਹੁਣ ਸ਼ੋਰਟਕਟ ਪੈ ਗਿਆ ਮਤਲਬ ਸਾਨੂੰ, ਤਾਂ ਅੱਸੀ ਪੈ ਗਿਆ, ਨਹੀਂ ਤਾਂ ਦੂਜੇ ਪਾਸੋਂ ਆਉਂਦੇ ਘੁੰਮ ਕੇ ਇਹ ਨੱਬੇ ਪੈਣਾ ਸੀ। ਚਲੋ ਪਰ ਇੱਥੋਂ ਚੜਾਈ ਇੱਕੋ ਦਮ ਹੀ ਸੀਗੀ, ਸਾਰੀ ਜਾਕਟਾਂ ਜੂਕਟਾਂ ਉਤਰ ਗਈਆਂ, ਲੋਈਆਂ ਉਤਰ ਗਈਆਂ। ਲੋ ਜੀ ਸ਼ਹਿਰ ਚੋਂ ਨਿਕਲ ਕੇ ਹੁਣ ਰੋਡੋ ਰੋਡ ਚੜੇ ਆ ਤੇ ਹੁਣ ਆਪਣੇ ਸਾਰੇ ਰੋਡ ਦੇ ਆਲੇ ਦੁਆਲੇ ਜੰਗਲ ਹੀ ਜੰਗਲ ਆ। ਬੱਲੇ ਬੱਲੇ ਬੱਲੇ, ਹੁਣ ਆਊਗਾ ਆਨੰਦ। ਜ਼ੋਰ ਲਾ ਕੇ ਉਹ ਦੇਖੋ ਹੁਣ ਇੱਧਰੋਂ ਦੀ ਐਂ ਲੱਗਦਾ ਤੇ ਰੋਡ ਇੱਧਰੋਂ ਖਤਮ ਹੋ ਗਿਆ। ਆ ਸਾਰੀ ਚੜਾਈ ਸੀ ਪਿੱਛੇ, ਹੁਣ ਇੱਧਰੋਂ ਸਾਰੀ ਉਤਰਾਈ ਆ, ਹੁਣ ਆਊਗਾ ਆਨੰਦ। ਤੇ ਸਾਡੇ ਆਲੇ ਦੁਆਲੇ ਦੋਨੋਂ ਪਾਸੇ ਸੱਜੇ ਤੇ ਖੱਬੇ ਜੰਗਲ ਹੀ ਜੰਗਲ ਆ। ਮੈਨੂੰ ਲੱਗਦਾ ਸਫ਼ਰ ਆਪਣਾ ਸਾਰਾ ਇੱਦਾਂ ਦਾ ਹੀ ਹੋਣਾ ਇੱਥੇ ਜਦ ਤੱਕ ਰਾਜਸਥਾਨ ਨਹੀਂ ਖਤਮ ਹੁੰਦਾ। ਆ ਹੁਣ ਚੱਲ ਘਰ ਆਏ ਆ ਥੋੜੇ ਜਿਹੇ, ਪਿੱਛੇ ਜੰਗਲ ਜਿਹਾ ਸੀ, ਪਰ ਆ ਪੁਲ ਸਾਰਾ ਇੱਦਾਂ ਦਾ ਹੀ ਆ, ਕਿਸ਼ਤੀ ਵਾਂਗੂ ਉੱਪਰ ਨੀਚੇ ਉੱਪਰ ਨੀਚੇ।
ਜਿਹੜੇ ਸ਼ਹਿਰ ਦੇ ਵਿੱਚੋਂ ਨਿਕਲਦੇ ਪਏ ਆ ਆਪਾਂ, ਇਸ ਜਗ੍ਹਾ ਦਾ ਨਾਮ ਹੈਗਾ ਰਤਨ ਨਗਰ। ਇਹਦੇ ਸ਼ਹਿਰ ਦੇ ਵਿੱਚੋਂ ਵਿੱਚੋਂ ਨਿਕਲ ਕੇ ਅੱਗੇ ਨੂੰ ਵਧਦੇ ਪਏ ਆਪਣੇ ਸਫ਼ਰ ਵੱਲ ਨੂੰ। ਲੋ ਬਾਈ ਮਿੱਤਰੋ, ਪਹੁੰਚ ਗਏ ਆਪਾਂ ਪਿੰਡੋਂ ਪਿੰਡੀ ਨਿਕਲ ਕੇ ਨੈਸ਼ਨਲ ਹਾਈਵੇ ਬਾਵੰਜਾ, ਬਵੰਜਾ, ਨੈਸ਼ਨਲ ਹਾਈਵੇ ਬਵੰਜਾ ਐਨ ਐਚ। ਤੇ ਇੱਥੋਂ ਦੀ ਰਾਮਗੜ੍ਹ ਪਿੰਡ ਰਹਿ ਗਿਆ, ਪਿੰਡ ਆਊ ਸ਼ਹਿਰ ਆਊ, ਇੱਥੋਂ ਦੀ ਲਗਭਗ ਚਾਰ ਕਿਲੋਮੀਟਰ ਰਹਿ ਗਿਆ ਆਪਣਾ ਰਾਮਗੜ੍ਹ। ਹੁਣ ਆ ਗਿਆ ਰੋਡ ਖੁੱਲਾ ਡੁੱਲਾ ਨਜ਼ਾਰੇ ਦਾ। ਇੱਧਰ ਹੀ ਲੈਣ ਆਪਣੀ, ਇੱਧਰ ਵੱਡੀਆਂ ਗੱਡੀਆਂ ਦੀ। ਜੈਪੁਰ ਇੱਕ ਸੌ ਪਚਾਸੀ, ਫਤਿਹਪੁਰ ਅਠਾਰਾਂ। ਅਸੀਂ ਮਾੜਾ ਜਿਹਾ ਮੈਂ ਕਿਹਾ ਟਾਇਰ ਟੂਰ ਚੈੱਕ ਕਰ ਲਈਏ, ਹਵਾ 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 ਓਕੇ ਆ। ਤੇ ਆ ਬ੍ਰੇਕ ਢਿੱਲੀ ਹੋ ਗਈ ਸੀ, ਤੇ ਹੁਣ ਤਾਂ ਓਕੇ ਰਿਪੋਰਟ ਆ, ਹੋ ਗਿਆ ਡਨ ਕੰਮ। ਬ੍ਰੇਕ ਢਿੱਲੀ ਹੋ ਗਈ ਜੀ, ਟਾਇਰ ਨਾਲ ਠਕ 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 ਵੱਜਦੀ ਸੀ। ਚਲੋ ਬਈ ਚਲੀਏ। ਉਹ ਬਾਈ ਜੀ ਗੱਡੀ ਹੋ ਗਈ ਲੋਟ, ਥੋੜੇ ਬ੍ਰੇਕਾਂ ਢਿੱਲੀਆਂ ਹੋ ਗਈਆਂ ਸੀਗੀਆਂ, ਨਾਲ ਲੱਗੀ ਜਾਂਦਾ ਸੀ ਉਹਦੇ ਟਾਇਰ ਦੇ ਨਾਲ ਬ੍ਰੇਕਾਂ ਲੱਗੀ ਜਾਂਦੀ ਠਕ ਠਕ। ਹੁਣ ਉਹ ਲੋਡ ਕੀਤਾ ਆ, ਓਕੇ ਆ। ਇੱਥੋਂ ਦੀ ਫਤਿਹਪੁਰ ਰਹਿ ਗਿਆ ਆਪਣਾ ਸਤਾਰਾਂ ਕਿਲੋਮੀਟਰ। ਦੇਖਦੇ ਆ, ਰੋਕ ਕੇ ਚਾਹ ਪਾਣੀ ਪੀਂਦੇ ਆ, ਫੇਰ ਨਿਕਲਾਂਗੇ ਆਪਣੇ ਸਫ਼ਰ ਨੂੰ। ਉਹ ਵੀ ਖੜਾਤੀਆਂ, ਪਾਣੀ ਵੀ ਜ਼ਰੂਰ ਸੀਗਾ, ਪਾਣੀ ਵੀ ਲੈ ਲਿਆ। ਗੜਵਾਲ ਹੋਟਲ, ਅੱਛਾ ਜੀ ਓਕੇ। ਤੇ ਹੁਣ ਜਿੱਥੋਂ ਦੀ ਚਾਹ ਪਾਣੀ ਪੀਂਦੇ ਆ। ਬਾਬੇ ਚਾਹ ਪੀਣੀ ਆ? ਇੱਥੋਂ ਦੀ ਹੁਣ ਚਾਹ ਪਾਣੀ ਪੀਂਦੇ ਆ, ਫਿਰ ਅੱਗੇ ਨੂੰ ਵਧਦੇ ਆ। ਚਾਹ ਪਾਣੀ ਛਕ ਲਿਆ ਤੇ ਦੋ ਦੋ ਪਿੰਨੀਆਂ ਨਾਲ। ਚਲੀਏ ਹੁਣ। ਬਹੁਤ ਵਧੀਆ, ਬਹੁਤ ਵਧੀਆ ਵੀਰੇ। ਇਹ ਹਾਈਵੇ ਆ, ਹੈ ਕਿ ਨਹੀਂ? ਸੌਖਾ ਨਹੀਂ ਆ। ਤੇ ਬਾਈ ਬੂਟੇ ਨੂੰ ਦੇ ਲੱਗਾ ਪਾਣੀ ਸਵੇਰੇ ਸਵੇਰੇ। ਚਲੋ ਵਧੀਆ ਗੱਲ ਆ, ਵੈਲ ਡਨ।
Service road start. Okay ਜੀ। ਆ ਫਤਿਹਪੁਰ ਆਪਣਾ ਇੱਧਰ ਹੋ ਗਿਆ ਜੀ, ਬੀਕਾਨੇਰ ਇੱਧਰ ਹੋ ਗਿਆ, ਆਪਾਂ ਫਤਿਹਪੁਰ ਹੀ ਜਾਣਾ। ਠੀਕ ਆ ਜੀ। ਲੋ ਜੀ, ਫਤਿਹਪੁਰ ਦਾ ਆ ਗਿਆ ਬੱਸ ਸਟੈਂਡ, ਬੜੀ ਨੀਵੀਂ ਜਗ੍ਹਾ ਤੇ ਆ। ਹੁਣ ਇੱਧਰੋਂ ਦੀ ਚੜ੍ਹਾਈ ਸ਼ੁਰੂ ਹੋਣੀ ਆ, ਪਿੱਛੋਂ ਦੀ ਸਾਰੀ ਥੱਲੇ ਨੂੰ ਉਤਰੇ ਆ ਆਪਾਂ ਚੜ੍ਹਾਈ ਚੜ੍ਹ ਕੇ, ਹੁਣ ਫੇਰ ਚੜ੍ਹਾਈ ਚੜ੍ਹਨੀ ਪੈਣੀ ਆ। ਫਤਿਹਪੁਰ ਦਾ ਬੱਸ ਸਟੈਂਡ। ਦੇਖਦੇ ਹੁਣ ਇੱਥੇ ਟਿਕਾਣਾ ਕੋਈ ਖਾਣ ਪੀਣ ਦਾ। ਪੁਰਾਣੇ ਟਾਈਮ ਦੇ ਕਿਲੇ ਬਣੇ ਹੋਏ ਹਨਾ, ਸੁੱਕਾ ਪਿਆ ਸਾਰਾ।
ਇਹ ਥੱਲੇ ਦਬ ਗਏ।
ਹਾਂ, ਨੀਚੇ ਹੋ ਗਏ, ਉਹ ਕਿੰਨਾ ਨੀਵਾਂ।
ਸਰੋਵਰ ਵੀ ਪਾਣੀ ਦਾ ਜੁਗਾੜ ਹੈ।
ਹਾਂ, ਲੋ ਭਾਈ ਮਿੱਤਰੋ, ਚੱਲਦੇ ਚੱਲਦੇ ਰੁਕੇ ਆ ਤੇ ਇੱਕ ਢਾਬਾ ਮਿਲਿਆ ਆ, ਫੌਜੀ ਦਾ ਢਾਬਾ। ਚਲੋ ਹੈ ਪੰਜਾਬੀ ਢਾਬਾ ਆ, ਦੇਖਦੇ ਆ ਕੀ ਆ ਖਾਣ ਪੀਣ ਲਈ ਤੇ ਛਕੀਏ ਤੇ ਫਿਰ ਨਿਕਲੀਏ ਆਪਣੇ ਸਫ਼ਰ ਨੂੰ ਅੱਗੇ। ਭੁੱਖ ਬਹੁਤ ਲੱਗੀ ਆ। ਫੌਜੀ ਦਾ ਪੰਜਾਬੀ ਢਾਬਾ। ਓਕੇ ਜੀ। ਲੋ ਬਾਈ ਮਿੱਤਰੋ, ਆ ਗਿਆ ਆਪਣਾ ਪ੍ਰਸ਼ਾਦਾ। ਇੱਧਰ ਗਾਜਰ ਦੀ ਸਬਜ਼ੀ, ਦਾਲ ਤੇ ਦਹੀਂ ਤੇ ਗੰਢੇ ਤੇ ਇੱਧਰ ਲੱਸੀ। ਤੇ ਹੁਣ ਛਕ ਕੇ ਤੇ ਅੱਗੇ ਨੂੰ ਆਪਣੇ ਚੱਲੀਏ ਆਪਣੇ ਸਫ਼ਰਾਂ ਵੱਲ ਨੂੰ ਅੱਗੇ ਵਧੀਆ। ਉਹ ਬਾਈ ਮਿੱਤਰੋ, ਦਾਣਾ ਪਾਣੀ ਛਕ ਲਿਆ ਤੇ ਹੁਣ ਆਪਾਂ ਪੇ ਲੱਗੇ ਆ ਢਿੱਡ ਫੂਕਣੀ, ਚਾਹ ਪੀ ਲਈਏ। ਮੈਂ ਕਿਹਾ ਜੀ ਫਿਰ ਇੱਥੋਂ ਦੀ ਆਪਣਾ ਚਾਲੀ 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 ਬਿਆਲੀ ਕਿਲੋਮੀਟਰ ਆਪਣਾ ਰਹਿ ਗਿਆ ਸਫ਼ਰ ਇੱਥੋਂ ਦੀ, ਤੇ ਮੈਂ ਕਿਹਾ ਰਸਤੇ 'ਚ ਰੁਕਾਂਗੇ ਨਹੀਂ ਤੇ ਚੱਲੀ ਜਾਵਾਂਗੇ ਮਿੱਠਾ ਮਿੱਠਾ।
ਬਿਆਲੀ ਬਿਆਲੀ
ਹੁਣ ਇੱਥੋਂ ਦੀ ਚਾਹ ਵੀ ਪੀ ਕੇ ਅੱਗੇ ਨੂੰ ਨਾ ਵੱਧਦੇ ਆ। ਤੇ ਬਾਈ ਜੀ ਜਿੱਥੇ ਪੰਜਾਬੀ ਦੀ ਗੱਲ ਆ ਜਾਏ ਤਾਂ ਸਿਰੇ ਲਾ ਦਿੰਦੇ ਨੇ। ਤੇ ਹੁਣ ਮੈਂ ਕਹਿੰਦਾ ਦਾਲ ਤੇ ਆਪਣੀ ਸੀਗੇ ਸਬਜ਼ੀ, ਨਜ਼ਾਰਾ ਦਵਾਤਾ ਬਾਬਾ ਜੀ। ਨਵਾ- ਨਜ਼ਾਰਾ ਆਇਆ ਕਿ ਨਹੀਂ ਪੂਰਾ?
ਕਿੱਕਰ ਕਿੱਕਰਾਂ ਨੂੰ ਗਾਜਰਾਂ ਲੱਗੀਆਂ ਹੋਈਆਂ, ਇਹ ਇਹ ਕਿੱਕਰਾਂ ਨੂੰ ਗਾਜਰਾਂ ਲੱਗੀਆਂ, ਸਾਡੇ ਮੁਲਾਜ਼ਮ ਸਾਹਿਬ ਦਾ ਕਹਿਣਾ।
ਹੈਂ, ਸਾਡੇ ਮੁਲਾਜ਼ਮ ਸਾਹਿਬ ਦਾ ਕਹਿਣਾ, ਕਹਿੰਦੇ ਕਿੱਕਰਾਂ ਨੂੰ ਜੱਗ ਉਹ ਲੱਗੀਆਂ ਆ ਗਾਜਰਾਂ ਗਾਜਰਾਂ।
ਗਾਜਰਾਂ। ਕਹ ਜਦੋਂ ਮੁਲਾਜ਼ਮ ਗੱਲ ਕਰੇ ਫਿਰ ਮੰਨ ਐ, ਕਹਿੰਦੇ ਮੁਲਾਜ਼ਮ ਗੱਲ ਕਰੇ ਜਦੋਂ ਮੰਨ ਮੰਨ ਲੈਣੀ ਚਾਹੀਦੀ ਆ।
ਉਹ ਭਾਜੀ ਨੇ ਉਹਨਾਂ ਨੇ ਕਿਹਾ ਕਿ ਸਾਡੇ ਪਿੱਛੇ ਹੀ ਹੈ। ਹਾਂ, ਮੁਲਾਜ਼ਮ ਜਦੋਂ ਗੱਲ ਕਰੇ ਮੰਨਣਾ ਚਾਹੀਦਾ ਬਾਈ, ਇਹਦਾ ਪਰਚਾ ਦਰਜ ਹੋ ਜਾਊਗਾ।
ਹਾਂਜੀ ਜੀ। ਕਿੱਥੇ ਫਿਰ ਹੱਥ ਜੋੜਦੇ ਫਿਰਾਂਗੇ।
ਉਹ ਵੀਰ ਹੁਣੇ ਆਪਣੇ ਕਹਿੰਦੇ ਕਿੱਕਰਾਂ ਨੂੰ ਗਾਜਰਾਂ ਲੱਗੀਆਂ ਆ।
ਦਿਖਾ ਨਾ ਮੁਲਾਜ਼ਮਾਂ ਨੂੰ ਵਿੱਚ।
ਉਹ ਭਾਜੀ ਹੁਣਾਂ ਨੇ ਕਿਹਾ ਨਾ ਕਿ ਇਹਨਾਂ ਦੇ ਪਿੱਛੇ ਹੀ ਆ ਖੇਤ ਗਾਜਰਾਂ, ਉੱਥੇ ਲੈ ਗਾਜਰਾਂ ਦੀ ਸਬਜ਼ੀ 'ਚ ਉਹ ਤਾਂ ਸਿਰਾ ਹੀ ਲਾਤਾ ਜਮਾਂ ਹੀ, ਆਨੰਦ ਆ ਗਿਆ ਪੂਰਾ। ਤੇ ਚੱਲੀਏ ਹੁਣ ਇੱਥੋਂ ਦੀ ਚਾਹ ਪਾਣੀ ਛ- ਛੱਕ ਕੇ ਤੇ ਦਾਣਾ ਪਾਣੀ ਛਕ ਲਿਆ, ਹੁਣ ਚਾਹ ਪਾਣੀ ਛਕ ਕੇ ਆਪਣੇ ਸਫ਼ਰਾਂ ਨੂੰ ਅੱਗੇ ਨਿਕਲਾਂਗੇ। ਅੱਜ ਦਾ ਸਫ਼ਰ ਲਗਭਗ ਆਪਣਾ ਚਾਲੀ ਕਿਲੋਮੀਟਰ ਰਹਿ ਗਿਆ ਆ। ਚਲੋ ਭਾਈ, ਫੌਜੀ ਦਾ ਪੰਜਾਬੀ ਢਾਬਾ, ਦਾਣਾ ਪਾਣੀ ਛਕ ਲਿਆ ਉੱਥੋਂ ਦੀ ਤੇ ਇੱਥੋਂ ਦੀ ਆਪਣੇ ਸਫ਼ਰ ਵੱਲ ਨੂੰ ਚੱਲੀ ਜਾਂਦੇ ਆ। ਚਾਲੀ ਕਿਲੋਮੀਟਰ ਆਪਣਾ ਅੱਜ ਦਾ ਸਫ਼ਰ ਰਹਿ ਗਿਆ ਆ। ਉੱਥੇ ਪਹੁੰਚ ਕੇ ਦੇਖਦੇ ਆ ਟਿਕਾਣਾ, ਅੱਗੇ ਵੀਹ ਕਿਲੋਮੀਟਰ ਚਾਲੀ ਕਿਲੋਮੀਟਰ ਅੱਗੇ ਖਿੱਚਣਾ, ਕਿੱਥੇ ਰਾਤ ਰਹਿਣਾ, ਅੱਗੇ ਦਾ ਹਜੇ ਕੋਈ ਪਲਾਨ ਨਹੀਂ ਹੈਗਾ। ਜਾ ਕੇ ਦੇਖਦੇ ਆ ਕਿ ਕਿੱਥੇ ਅੱਜ ਦਾ ਸਬੱਬ, ਕਿੱਥੇ ਦਾ ਅੱਜ ਦਾ ਟਿਕਾਣਾ ਬਣਦਾ ਆ। ਉਹ ਚੱਲੀ ਜਾਂਦੇ ਆ, ਚਾਲੀ ਕਿਲੋਮੀਟਰ ਜਾ ਕੇ ਦੇਖਦੇ ਆ ਫਿਰ। ਆ ਹੁਣ ਚਲੋ ਵਧੀਆ, ਆਲੇ ਦੁਆਲੇ ਢਾਬੇ ਆਉਣ ਲੱਗ ਪਿਆ, ਹੁਣ ਥੋੜਾ ਏਰੀਆ ਖੁੱਲਾ ਹੋਣ ਲੱਗ ਪਿਆ, ਸਾਫ਼ ਹੋਣ ਲੱਗ ਪਿਆ। ਪਹਿਲਾਂ ਪਿੱਛੇ ਕੁਝ ਨਹੀਂ ਸੀਗਾ। ਆਹ ਸਿਸਟਮ ਬੜਾ ਘੈਂਟ ਆ, ਪਾਣੀ ਪੀਣ ਵਾਲਾ ਏ। ਘੜੇ ਰੱਖੇ ਉੱਪਰ ਟੈਂਕੀ, ਘੜਿਆਂ 'ਚੋਂ ਫਿਲਟਰ ਹੋ ਹੋ ਕੇ ਥੱਲੇ ਲਾਸਟ ਘੜੇ 'ਚੋਂ ਪਾਣੀ ਪੀਣ ਵਾਲਾ ਹੋ ਜਾਂਦਾ। ਵਧੀਆ ਗੱਲ ਆ। ਸਮਾਂ ਦੁਪਹਿਰ ਦਾ ਡੇਢ ਵੱਜ ਚੁੱਕਿਆ। ਸੀਕਰ ਇਕੱਤੀ ਕਿਲੋਮੀਟਰ, ਜੈਪੁਰ ਤਰਤਾਲੀ ਕਿਲੋਮੀਟਰ। ਓਕੇ ਜੀ, ਆਪਣਾ ਹਜੇ ਇਕੱਤੀ ਕਿਲੋਮੀਟਰ ਸਫ਼ਰ ਪਿਆ ਆ ਅੱਜ ਦਾ। ਇੱਧਰ ਟਾਵੇਂ ਟਾਵੇਂ ਘਰ ਆਈ ਜਾਂਦੇ ਨੇ, ਬਿਲਡਿੰਗਾਂ ਆਈ ਜਾਂਦੀਆਂ ਨੇ ਤੇ ਇੱਧਰ ਤਾਂ ਜੰਗਲ ਹੀ ਜੰਗਲ ਆ। ਚੀਜ਼ ਦੇਖੀ ਬੜੀ ਘੈਂਟ ਆ, ਬੜੀ ਸੋਹਣੀ ਬਣੀ ਹੋਈ ਆ, ਨਜ਼ਾਰਾ ਆ ਗਿਆ ਬਾਈ, ਵਾਹ। ਨਾ ਬੋਰਡ ਬੋਰਡ ਨਹੀਂ ਲੱਗਿਆ ਯਾਰ, ਹੈ ਕੀ ਚੀਜ਼ ਆ? ਬਹੁਤ ਜ਼ਬਰਦਸਤ ਆ, ਸੋਹਣੀ ਬੜੀ ਆ। ਇਹ ਤਾਂ ਮੂਹਰੇ ਆ ਗਿਆ, ਉਧਰੋਂ ਆਉਂਦੇ ਹੀ ਬੜੀ ਘੈਂਟ ਲੱਗਦੀ। ਵਾਹ, ਗੱਲਬਾਤ ਜੋ ਵੀ ਆ ਪਰ ਘੈਂਟ ਆ। ਉਹ ਆਪਣੇ ਫਰੇਮ ਦੇ ਵਿੱਚ ਜਿਹੜਾ ਸਾਹਮਣੇ ਸ਼ਹਿਰ ਆ ਰਿਹਾ, ਸ਼ਹਿਰ ਲక్ష్ਮਣਗੜ੍ਹ। ਇੱਥੋਂ ਦੀ ਆਪਣਾ ਸਫ਼ਰ ਰਹਿ ਗਿਆ ਸਤਾਈ ਕਿਲੋਮੀਟਰ। ਆ ਪਿੱਛੇ ਆਪਾਂ ਤੁਹਾਨੂੰ ਜਿਹੜੀ ਬਿਲਡਿੰਗ ਦਿਖਾਈ ਸੀ ਤੇ ਵੀਰ ਜਾਂਦਾ ਸੀ, ਉਹਨਾਂ ਨੇ ਪੁੱਛਿਆ, ਇਹ ਸਰਕਾਰੀ ਕਾਲਜ ਆ। ਵਧੀਆ ਬਣਿਆ ਬਾਈ, ਜ਼ਬਰਦਸਤ ਆ। ਗੋ ਸਲੋ। ਅੱਛਾ ਜੀ, ਸਾਡੀ ਤਾਂ ਹੈ ਹੀ ਗੱਡੀ ਸਲੋ।
ਆਗਰਾ, ਜੈਪੁਰ, ਸੀਕਰ। ਅੱਛਾ ਜੀ, ਮੇਨ ਸੀਕਰ ਦੇਖਣਾ ਆਪਾਂ। ਸੀਕਰ ਆਪਣਾ ਇੱਕੀ ਕਿਲੋਮੀਟਰ ਰਹਿ ਗਿਆ। ਚੱਲੀ ਜਾਂਦੇ ਮਿੱਠਾ ਮਿੱਠਾ। ਉਹ ਬਾਈ ਸ਼ਹਿਰ ਆ ਗਿਆ ਖੁਰੀ। ਫਾਸਟ ਟੈਗ ਵਾਲੇ ਬੈਠੇ ਆ, ਫਾਸਟ ਟੈਗ ਵਾਲੇ ਬੈਠੇ ਆ, ਤਾਂ ਮਤਲਬ ਫਿਰ ਟੂਲ ਪਲਾਜ਼ਾ ਅੱਗੇ ਨੇੜੇ ਹੀ ਆ। ਠੀਕ ਹੈ ਜੀ। Minister of road toll plaza highway Sikar Bikaner highway. Okay ਜੀ। ਲੋ ਮਿੱਤਰੋ, ਟੂਲ ਪਲਾਜ਼ਾ ਆ ਗਿਆ। ਇੱਥੇ ਰੋਕ ਕੇ ਜਲ ਪਾਣੀ ਛਣਕਦੇ ਆ। ਇੱਥੇ ਰੋਕ ਕੇ ਜਲ ਪਾਣੀ ਲਈਏ ਬਾਈ ਜੀ। ਪਾਣੀ ਮੇਰਾ ਮੁੱਕ ਗਿਆ, ਪਾਣੀ ਲੈਣੇ ਅੱਗੇ ਜਾ ਕੇ। ਓਏ ਹੋਏ, ਆਪਣਾ ਸਫ਼ਰ ਰਹਿ ਗਿਆ ਆ ਸੀਕਰ ਇੱਥੋਂ ਦੀ ਤੇਰਾਂ ਤੇਰਾਂ ਕਿਲੋਮੀਟਰ, ਤੇ ਅੱਜ ਉੱਥੇ ਸਟਾਪ ਕਰਾਂਗੇ। ਤੇ ਡੇਲੀ ਦਾ ਆਪਣਾ ਸਫ਼ਰ ਨਿਕਲਦਾ ਆ ਸੌ ਸੌ ਨੱਬੇ ਸੌ ਨੱਬੇ, ਇੰਨਾ ਕੁ ਸਫ਼ਰ ਠੀਕ ਰਹਿੰਦਾ। ਨਾਲੇ ਰੈਸਟ ਵੀ ਟਾਈਮ ਸਿਰ ਹੋ ਜਾਂਦੀ ਆ ਤੇ ਸਵੇਰ ਦਾ ਸਫ਼ਰ ਫਿਰ ਵਧੀਆ ਨਿਕਲ ਜਾਂਦਾ। ਸਵੇਰੇ ਅਸੀਂ ਪੰਜ ਛੇ ਵਜੇ ਨਿਕਲ ਜੀਦਾ ਇੱਥੋਂ ਦੀ। ਇਹਦਾ ਆਪਾਂ ਨੱਬੇ ਸੌ ਨੱਬੇ ਸੌ ਇੰਨਾ ਕੁ ਡੇਲੀ ਕੱਢ ਲਈਦਾ ਤੇ ਜ਼ਿਆਦਾ ਨਹੀਂ, ਫਿਰ ਰੈਸਟ ਵੀ ਕਰਨੀ ਹੁੰਦੀ ਆ ਤਾਂ ਸਵੇਰੇ ਫਿਰ ਸਫ਼ਰ ਨੂੰ ਫੇਰ ਨਿਕਲਣਾ ਹੁੰਦਾ ਹੈ, ਤਾਂ ਕਰਕੇ। ਸੋ ਫਿਰ ਇੱਕ ਵੀਡੀਓ ਵੀ ਐਡਿਟ ਕਰਨੀ ਹੁੰਦੀ ਆ। ਹੁਣ ਪੈਂਤੀ ਮਿੰਟ ਦੀ, ਚਾਲੀ ਮਿੰਟ ਦੀ ਐਦਾਂ ਵੀਡੀਓ ਹੁੰਦੀ ਆ, ਉਹਨੂੰ ਐ ਵੀਡੀਓ ਐਡਿਟ ਕਰਨ ਟਾਈਮ ਬਹੁਤ ਲੱਗ ਜਾਂਦਾ, ਤਾਂ ਕਰਕੇ ਥੋੜਾ ਟਾਈਮ ਲੱਗ ਜਾਂਦਾ। ਤਾਂ ਕਰਕੇ ਆਪਾਂ ਟਾਈਮ ਸਿਰ ਰੁਕ ਜਾਈਦਾ, ਰੈਸਟ ਕਰੀਦੀ ਆ, ਨਾਲ ਹੀ ਵੀਡੀਓ ਐਡਿਟ ਕਰਕੇ ਸਵੇਰੇ ਅਪਲੋਡ ਕਰ ਦਈਦੀ ਆ ਤੇ ਬਾਕੀ ਥੋੜੇ ਸਮੇਂ ਦੇ ਵਿੱਚ ਤੁਹਾਡੇ ਕੋਲ ਪਹੁੰਚ ਜਾਂਦੀ ਆ। ਤੇ ਬਾਈ ਜੀ, ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚੱਲੀ ਜਾਂਦੇ ਹੁਣ ਮਿੱਠਾ ਮਿੱਠਾ, ਰੁਕਦੇ ਆ ਹੁਣ ਕਿਤੇ। ਇੱਥੋਂ ਦੀ ਬਸ ਆਪਣਾ ਹੁਣ ਦਾ ਸਫ਼ਰ ਰਹਿ ਗਿਆ ਤੇਰਾਂ ਕਿਲੋਮੀਟਰ ਅੱਜ ਦਾ, ਸੱਤ ਕਿਲੋਮੀਟਰ ਰਹਿ ਗਿਆ ਬਾਈ ਜੀ ਸੀਕਰ। ਅਗਰ ਰੋਕ ਕੇ ਥੋੜਾ ਜਿਹਾ ਲੈ ਲਈਏ ਦਮ, ਫੇਰ ਨਿਕਲਦੇ ਅੱਗੇ ਨੂੰ।
ਅੱਗੇ ਜਾ ਕੇ ਮੁੜਦੇ ਨਾ।
ਇੱਥੋਂ ਦੀ ਦਿੱਲੀ ਤਿੰਨ ਸੌ ਕਿਲੋਮੀਟਰ। ਅੱਛਾ ਜੀ, ਚਲੋ ਠੀਕ ਆ। ਡੇਢ ਕਿਲੋਮੀਟਰ ਰਹਿ ਗਿਆ ਬਾਈ ਜੀ ਆਪਣਾ ਅੱਜ ਦਾ ਸਫ਼ਰ। ਬਾਜ਼ਾਰ ਦੇ ਹੁਣ ਆਪਾਂ ਵਿੱਚੋਂ ਵਿੱਚੋਂ ਆਏ ਆ। ਇੱਧਰ ਲਗਭਗ ਸਾਰਾ ਆਪਣਾ ਮੁਸਲਮਾਨ ਭਾਈਚਾਰਾ ਰਹਿ ਰਿਹਾ, ਜ਼ਿਆਦਾਤਰ ਉਹੀ ਆ। ਜਿੰਨਾ ਸਫ਼ਰ ਤੋਂ ਆਪਾਂ ਦੇਖਦੇ ਆਏ ਆ, ਸੀਕਰ ਤੋਂ ਜ਼ਿਆਦਾ ਆਪਾਂ ਐਂਟਰੀ ਹੋਏ ਆ ਤਾਂ ਸਾਰਾ ਮੁਸਲਮਾਨ ਵੀਰ ਭਾਈਚਾਰਾ ਇੱਧਰ ਰਹਿ ਰਿਹਾ। ਲੋ ਜੀ, ਚੌਂਕ ਆ ਗਿਆ, ਚੌਂਕ ਤੋਂ ਹੋਵਾਂਗੇ ਆਪਾਂ ਖੱਬੇ।
ਬਿਲਡਿੰਗਾਂ ਬੜੀਆਂ ਪੁਰਾਣੀਆਂ ਬਾਈ ਜੀ ਇੱਧਰ, ਸਾਰੀ ਬਿਲਡਿੰਗ ਪੁਰਾਣੀ ਆ। ਉਹ ਬਾਈ ਜੀ ਇੱਧਰ ਵੀ ਆ ਗਿਆ ਘੰਟਾ ਘਰ। ਇੱਥੋਂ ਦੀ ਆਪਾਂ ਹੋਵਾਂਗੇ ਸੱਜੇ, ਆਪਣਾ ਇੱਕ ਕਿਲੋਮੀਟਰ ਰਹਿ ਗਿਆ ਜਿੱਥੇ ਆਪਾਂ ਰੁਕਣਾ। ਆਹ ਸਾਹਮਣੇ ਆ ਗਿਆ ਘੰਟਾ ਘਰ, ਇੱਥੋਂ ਦੀ ਹੋਵਾਂਗੇ ਆਪਾਂ ਸੱਜੇ। ਉਹ ਬਾਈ ਚੌਂਕ ਤੋਂ ਹੋ ਗਏ ਆਪਾਂ ਫਿਰ ਖੱਬੇ। ਤੀਰ ਕਮਾਨ ਬਣਿਆ ਹੋਇਆ ਤੇ ਹਨੂਮਾਨ ਜੀ ਦਾ। ਉਹ ਕਿਹੜਾ ਯਾਰ ਹਨੂਮਾਨ ਜੀ ਕੋ ਕੀ ਹੁੰਦਾ ਸੀ ਉਹ, ਉਹ ਕਿਆ ਨਾਮ? ਹਾਂ, ਆਹ ਆ ਗਿਆ ਜੀ ਰਾਮ ਲੀਲਾ ਮੈਦਾਨ। ਇੱਥੋਂ ਦੀ ਹੋ ਗਏ ਖੱਬੇ, ਚੱਲੀ ਜਾਂਦੇ ਆ ਮਿੱਠਾ ਮਿੱਠਾ। ਬਸ ਲਗਭਗ ਦੋ ਸੌ ਮੀਟਰ ਰਹਿ ਗਿਆ ਜਿੱਥੇ ਆਪਾਂ ਰੁਕਣਾ ਜੀ। ਹਾਂਜੀ ਵਾਹਿਗੁਰੂ ਜੀ, ਪਹੁੰਚ ਗਏ ਸ਼੍ਰੀ ਕਲਿਆਣ ਗੁਰੂ ਨਾਨਕ ਗੁਰਦੁਆਰਾ ਰਾਮਲੀਲਾ ਮੈਦਾਨ ਸੀਕਰ। ਉਹ ਵਾਹਿਗੁਰੂ ਜੀ ਪਹੁੰਚ ਗਏ ਆ। ਹੁਣ ਗੱਡੀਆਂ ਲਾਈਏ ਅੰਦਰ ਤੇ ਰਾਤ ਇੱਥੇ ਰਵਾਂਗੇ ਤੇ ਸਵੇਰੇ ਨਿਕਲਾਂਗੇ ਆਪਣੇ ਅਗਲੇ ਸਫ਼ਰ ਨੂੰ। ਉਹ ਬਾਈ ਜੀ ਸਾਈਕਲ ਨੂੰ ਲਾ ਤੇ ਤਾਲੇ, ਤਾਲਾ ਤਕੜਾ ਹੀ ਲਾਤਾ ਆਪਾਂ ਤਿੰਨਾਂ ਨੂੰ ਇਕੱਠਾ। ਤੇ ਹੁਣ ਚੱਕੀਏ ਬੈਗ ਤੇ ਥੱਲੇ ਹਾਲ ਆ, ਉੱਥੇ ਚੱਲੀਏ ਰੱਖੀਏ ਸਮਾਨ। ਸੋ ਬਾਈ ਜੀ ਫਾਈਨਲੀ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਸੀਕਰ ਸ਼ਹਿਰ ਦੇ ਵਿੱਚ ਵਸਿਆ ਹੋਇਆ ਬਹੁਤ ਪਿਆਰਾ ਗੁਰਦੁਆਰਾ, ਗੁਰਦੁਆਰਾ ਗੁਰੂ ਨਾਨਕ ਦਰਬਾਰ। ਤੇ ਰਾਤ ਹੁਣ ਆਪਾਂ ਇੱਥੇ ਰਵਾਂਗੇ ਤੇ ਸਵੇਰੇ ਪਾਵਾਂਗੇ ਆਪਣੇ ਅਗਲੇ ਸਫ਼ਰਾਂ ਵੱਲ ਨੂੰ। ਤੇ ਮਿਲਦੇ ਭਾਜੀ ਨਵੀਂ ਵੀਡੀਓ ਨਵੇਂ ਬਲੌਗ ਦੇ ਨਾਲ, ਤੇ ਜੁੜੇ ਰਹੋ ਭਾਜੀ ਸਾਡੇ ਨਾਲ। ਚੰਗਾ ਜੀ, ਸਤਿ ਸ਼੍ਰੀ ਅਕਾਲ।